ਚੰਦੀ ਸਾਹਿਬ, ਹੋਣਾ ਹੁਣ ਵੀ ਨਹੀਂ, ਇਹ ਹੋਣਾ ਇਸ ਕਰਕੇ ਨਹੀਂ, ਇਹਨਾਂ ਨੇ ਸਿਰਫ 27 ਦੀਆਂ ਵੋਟਾਂ ਲੈਣ ਵਾਸਤੇ ਇਸ ਚੀਜ਼ ਨੂੰ ਸਾਹਮਣੇ ਰੱਖ ਕੇ, ਵੀ ਲੋਕਾਂ ਨੂੰ ਇੰਨਾ ਪਤਾ ਨਹੀਂ, ਤੇ ਅਸੀਂ ਇਹ ਤਾਂ ਸਟੇਜਾਂ ਤੇ ਕਹੀ ਜਾਵਾਂਗੇ ਕਿ ਹਾਂ ਦੇਖੋ, ਅਸੀਂ ਬੰਦੇ ਹਾਂ ਜਿਨ੍ਹਾਂ ਨੇ ਬਿੱਲ ਲੈ ਕੇ ਆਂਦਾ। ਪਾਸ ਇਸ ਕਰਕੇ ਨਹੀਂ ਹੋਣਾ ਕਿਉਂਕਿ ਬੀਜੇਪੀ ਪਾਰਟੀ ਜਿਹੜੀ ਹੈ ਨਾ, ਉਹ ਤੁਹਾਨੂੰ ਪਤਾ ਵੀ ਉਹ ਸਾਹਿਬਜ਼ਾਦਿਆਂ ਦੇ ਵੀ ਦਿਹਾੜੇ ਮਨਾਉਣ ਲੱਗ ਪਈ, ਚਾਹੇ ਕਿਸੇ ਦਾ ਨਾਮ ਵੱਖਰਾ ਹੋਏ ਭਾਵੇਂ।
ਜੀ ਜੀ।
ਉਹ ਗੁਰੂ ਤੇਗ ਬਹਾਦਰ ਸਾਹਿਬ ਦੇ ਮਨਾਉਣ ਲੱਗ ਪਈ ਹੈ, ਉਹ ਫਤਿਹ ਦਿਵਸ ਵੀ ਮਨਾਉਣ ਲੱਗ ਪਈ ਹੈ, ਤੇ ਉਹ ਕਦੀ ਕਦੀ ਵੀ ਇਹਨਾਂ ਨੂੰ ਮੌਕਾ ਨਹੀਂ ਦੇਣਗੇ, ਕਦੀ ਵੀ ਇਹਨਾਂ ਨੂੰ ਮੌਕਾ ਨਹੀਂ ਦੇਣਗੇ।
ਜੀ।
ਤੇ ਇਹ ਮੌਕਾ ਜਿਹੜਾ ਇਹ ਬਿੱਲ ਪਾਸ ਕਰਕੇ ਤੇ ਇਹ ਆਮ ਆਦਮੀ ਪਾਰਟੀ ਜਿਹੜੀ ਹੈ, ਇਹਨਾਂ ਦੀ ਬੱਲੇ ਬੱਲੇ ਹੋ ਜਾਵੇ। ਇਸ ਕਰਕੇ ਤੇ ਜਿੱਦਾਂ ਢਿੱਲੋਂ ਸਾਹਿਬ ਦੱਸਿਆ ਕਿ ਗ੍ਰਹਿ ਵਿਭਾਗ ਕੋਲ ਜਾਣਾ, ਉੱਥੋਂ ਜਿਹੜੀ ਇਹਨਾਂ ਫੇਰ ਹਟ ਜਾਣਾ ਕੰਮ। ਇਹਨਾਂ ਨੇ ਸਿਰਫ ਇਹ ਨਿਸ਼ਾਨਾ ਇਸ ਕਰਕੇ ਰੱਖਿਆ ਸੀ ਕਿ ਆਉਣ ਵਾਲੀ 27 ਦੀਆਂ ਚੋਣਾਂ ਨੂੰ ਲੋਕਾਂ ਦੇ ਵਿੱਚ ਪ੍ਰਚਾਰਿਆ ਜਾ ਸਕੇ ਤੇ ਅਸੀਂ ਪ੍ਰਚਾਰ ਕਰਕੇ ਤੇ ਅਗਲੀ ਸਰਕਾਰ ਬਣਾਉਣ ਵਾਸਤੇ, ਕਿਉਂਕਿ ਸਾਰੇ ਲੋਕਾਂ ਨੂੰ ਵਿਚਾਰਿਆਂ ਨੂੰ ਆਪਣੇ ਦਿਹਾੜੀ ਦੱਪਾ ਕਰਦੇ, ਸਾਡੇ ਵਰਗੇ ਮਿਹਨਤ ਮਸ਼ੱਕਤ ਕਰਦੇ, ਤੇ ਇਹਨਾਂ ਗੱਲਾਂ ਨਾਲ ਬਹੁਤਾ ਨਹੀਂ ਹੁੰਦਾ ਤੇ ਬਸ ਬੱਲੇ ਬੱਲੇ ਹੋ ਜੇ ਵੀ ਇਹਨਾਂ ਨੇ ਬਿੱਲ ਲੈ ਆਂਦਾ।
ਜੀ।
ਇਸ ਕਰਕੇ ਜੇ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕੀਤਾ ਜਾਂਦਾ ਹੈ ਤੇ ਸਾਰੇ ਧਰਮਾਂ ਦਾ ਹੀ ਸਤਿਕਾਰ ਕੀਤਾ ਜਾਂਦਾ ਹੈ, ਤੇ ਇਸ ਕਰਕੇ ਸਾਰੇ ਧਰਮਾਂ ਦਾ ਸਤਿਕਾਰ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਬਰਾਬਰੀ ਦੂਸਰਾ ਕੋਈ ਵੀ ਨਹੀਂ ਕਰਦਾ।